ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਅੱਜ ਹੈਗੀਆਂ ਨੌ ਪੋਹ ਤੇ ਦੇਖ ਸਕਦੇ ਹੋ ਆਪਾਂ ਨੇ ਅੱਜ ਫੁੱਲ ਤਿਆਰੀਆਂ ਵਿਆਰੀਆਂ ਕਰਤੀਆਂ। ਇੱਧਰ ਦੇਖੋ ਵੀਰੇ, ਆਹ ਫਲੈਕਸ ਲਾਤੀ, ਬਾਬਾ ਮੋਤੀ ਰਾਮ ਮਹਿਰਾ ਸ਼ਹੀਦ ਸ਼ਹੀਦੀ ਦਿਹਾੜਾ, ਕੋਟੀ ਕੋਟੀ ਪ੍ਰਣਾਮ, Giani Ditta Singh sports and welfare club register Bhawanigarh, ਲੰਗਰੀ ਦੀਵਾਨ ਟੋਡਰਮਲ ਜੀ। ਆਹ ਦੇਖੋ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਤੇ ਭਾਈ ਮੋਤੀ ਰਾਮ ਮਹਿਰਾ ਤੇ ਦੀਵਾਨ ਟੋਡਰਮਲ ਜੀ ਦੀ ਉਰੇ ਫੋਟੋ ਲੱਗੀ ਹੋਈ ਆ ਫਲੈਕਸ ਤੇ। ਤੇ ਹੋਰ ਦਿਖਾ ਦਿੰਦੇ ਆ ਤੁਹਾਨੂੰ ਅੰਦਰ ਕੀ ਕੀ ਲਾਤਾ। ਇੱਧਰ ਟੈਂਟ ਲਾ ਦੇ ਬਈ। ਦੇਖੋ, ਅੱਜ ਹੈਗੀ ਆ ਦਸ ਨੌ ਪੋਹ ਤੇ ਕੱਲ੍ਹ ਨੂੰ ਦਸ ਪੋਹ ਆ ਜੀ, ਤੇ ਕੱਲ੍ਹ ਤੋਂ ਆਪਣਾ ਲੰਗਰ ਚੱਲਣ ਲੱਗ ਜੂ। ਅੰਦਰ ਵੀ ਤੁਹਾਨੂੰ ਦਿਖਾ ਕੇ ਲਿਆਉਂ। ਪਹਿਲਾਂ ਆਹ ਦੇਖੋ ਜੀ, ਜਿੱਥੇ ਆਪਾਂ ਨੇ ਲੰਗਰ ਛਕਾਉਣਾ ਗਾ। ਆਹ ਦੇਖੋ, ਸਾਰੇ ਕਿਤੇ ਚਾਨਣਾ ਹੀ ਚਾਨਣਾ ਕਰਤੀਆਂ, ਲਾਈਟਾਂ ਹੀ ਲਾਈਟਾਂ ਲਾਤੀਆਂ, ਉਹ ਤੱਕ ਲਾਤੀਆਂ। ਦੇਖੋ ਜੀ, ਉਹ ਸਾਰੀਆਂ ਲਾਈਟਾਂ ਹੀ ਲਾਈਟਾਂ ਲੱਗ ਰਹੀਆਂ ਨੇ। ਦੇਖੋ ਕਿੰਨਾ ਵਧੀਆ ਲੱਗਦਾ, ਸੋਹਣਾ ਸੋਹਣਾ। ਉਹ ਅੰਦਰ ਲਾਤੀ ਜੀ ਇੱਕ ਟੂਪਾਂ। ਆਹ ਟੈਂਕੀ ਮੰਗਾ ਲਈ ਜੀ ਪਾਣੀ ਵਾਲੀ। ਇੱਧਰ ਭਾਂਡੇ ਧੋਤੇ ਜਾਣਗੇ, ਇੱਧਰ ਵੀ ਟੂਬ ਲੱਗ ਰਹੀ ਆ। ਆਹ ਮੋਟਰਸਾਈਕਲ ਖੜੇ ਨੇ ਸੇਵਾਦਾਰਾਂ ਦੇ। ਆਹ ਟੈਂਟ ਲੱਗ ਰਿਹਾ ਇੱਕ ਹੋਰ, ਤੇ ਇੱਧਰੋਂ ਖਾਲਸਾ ਜੀ ਆ ਗਏ। ਦੇਖੋ ਜੀ, ਇੱਧਰ ਲੰਗਰ ਤਿਆਰ ਹੋਊਗਾ ਜੀ। ਹੁਣ ਇੱਧਰ ਚਾਹ ਤਿਆਰ ਕਰ ਰਹੇ ਨੇ, ਹਨਾ ਜੀ? ਚਾਹ ਤਿਆਰ ਕਰ ਰਹੇ,
ਤੂੰ ਵੀਡੀਓ ਬਣਾ ਲਾ, ਹੋਰ ਕੰਮ ਨਹੀਂ।
ਚਾਹ ਤਿਆਰ ਕਰ ਰਹੇ ਨੇ। ਆਹ ਭੱਠੀ ਇੱਕ ਤਿਆਰ ਕਰਤੀ ਵਧੀਆ, ਦੇਖੋ। ਇੱਕ ਆਹ ਵੀ ਆ, ਦੇਖੋ, ਇੱਕ ਆਹ ਤੀ ਭੱਠੀ, ਇਹਦੇ ਤਵੀ ਧਰ ਰੱਖਿਆ ਤੇ ਰੋਟੀਆਂ ਪੱਕੂ ਪੱਕਣਗੀਆਂ ਜੀ, ਪ੍ਰਸ਼ਾਦੇ ਪੱਕਣਗੇ। ਇੱਧਰ ਕੜਾਹੀ ਆ, ਇਹ 'ਚ ਪਾਣੀ ਗਰਮ ਹੋਇਆ ਕਰੂਗਾ ਜੀ। ਦੇਖੋ, ਕੜਾਹਿਆਂ 'ਚ ਪਾਣੀ ਗਰਮ ਹੋਇਆ ਕਰੂ। ਇੱਧਰ ਇੱਕ ਆਹ ਭੱਠੀ ਆ, ਇੱਕ ਉਹ ਭੱਠੀ ਆ, ਇੱਕ ਉਹ ਤੀ ਜੀ, ਇੱਕ ਉਹ ਤੀ ਜੀ ਤੇ ਚਾਹ ਬਣੂਗੀ ਜਾਂ ਬਣਾ ਰਹੇ ਨੇ। ਤੇ ਇੱਧਰ ਇੱਕ ਹੋਰ ਆ ਜੀ। ਦੇਖੋ, ਇੱਧਰ ਸਾਰੇ ਜਾਣੇ ਖੜੇ ਨੇ। ਇੱਧਰ ਬਿੱਲਾ ਸਿੰਘ ਜੀ, ਉਹ ਜੱਸੀ ਜੀ, ਇੱਧਰ ਬਿੱਲਾ ਸਿੰਘ ਜੀ ਆ, ਖਾਲਸਾ ਜੀ ਖੜੇ ਨੇ। ਇੱਧਰ ਸਾਡੇ ਨਾਰ ਪ੍ਰਧਾਨ ਜੀ, ਦੇਖੋ ਲਾਲ ਕੋਟ 'ਚ। ਕਮੈਂਟ ਕਰਕੇ ਦੱਸਿਓ ਵੀਰੋ, ਕਿੰਨੇ ਸੋਹਣੇ ਲੱਗ ਰਹੇ ਨੇ ਨਾਰ ਪੰਜਾਬੀ ਲਾਲ ਕੋਟ 'ਚ। ਇੱਧਰ ਦੇਖੋ, ਸਾਡੇ Mahi Pardhan ਜੀ ਚਾਹ ਬਣਾ ਰਹੇ ਨੇ ਉਰੇ। ਇੱਧਰ ਚੈਨੀ ਜੀ ਬੈਠੇ ਨੇ।
ਹੋਰ ਬਾੜ ਕਰਕੇ ਥੱਲੇ ਬਾਂਡਾ ਬਾਂਟਾ ਕਮੇਟੀ ਦਾ ਮੈਂਬਰ।
ਬਾਣਾ ਫੈਂਟਾ ਮੜੀ ਦਾ ਮੈਂਬਰ।
ਹੁਣ ਇੱਧਰ ਚੱਕ ਕੇ ਹੋ ਜੀ, ਇੱਧਰ ਕਰਤੀ।
ਤੇ ਆ ਇੱਧਰ ਮਿੱਤਰੋ, ਆ ਪਏ ਨੇ ਇੱਧਰ ਦੇਗੇ ਦੂਗੇ ਟੱਬ ਟੁੱਬ। ਇੱਧਰ ਦੇਖੋ ਜੀ, ਕਿੰਨਾ ਵਧੀਆ ਬਣਾਤਾ ਆਹ, ਜਿਹੜਾ ਤੁਹਾਨੂੰ ਦਿਖਾਇਆ ਸੀ ਸਵੇਰੇ ਬਣਾਇਆ ਇਹ ਮਿੱਤਰੋ ਸਾਰਾ। ਇੱਧਰ ਜੱਸੀ ਲੱਗ ਰਹੇ ਨੇ ਲਾਈਟਾਂ ਫਿੱਟ ਕਰਨ।
ਇੱਧਰ ਬਿੱਲਾ ਜੀ ਨੇ। ਆ ਦੇਖੋ ਜੀ, ਸਾਰੇ ਆ ਭਾਂਡੇ ਆਪਾਂ ਨੇ ਲਿਆਂਦੇ ਤੇ ਜੀ, ਤੁਹਾਨੂੰ ਦਿਖਾਇਆ ਤੀ ਜੀ, ਗੁਰਦੁਆਰੇ 'ਚ ਲੈ ਕੇ ਆਏ ਤੇ ਆ ਪਏ ਨੇ। ਤੇ ਆ ਉੱਪਰ ਉਹ ਪਾਤੀ ਆਪਾਂ ਨੇ ਛੱਤ, ਵਧੀਆ ਪੱਲੇ ਪਾਏ ਹੋਏ ਨੇ ਦੇਖੋ। ਤੇ ਉਹ ਦੇਖੋ ਪਿੱਛੇ ਦੇਖੋ, ਆ ਲਾਈਟ ਟਿਊਬ ਲਾਈਟਾਂ ਲੱਗ ਰਹੀਆਂ ਨੇ। ਆ ਆਪਣਾ ਸਾਰਾ ਸਮਾਨ ਪਿਆ ਦੇਖੋ। ਇੱਧਰ ਚਾਹ ਬਣਾ ਰਹੇ ਨੇ। ਅੱਜ ਨੌ ਪੋਹਾ ਜੀ ਤੇ ਕੱਲ੍ਹ ਨੂੰ ਦਸ ਪੋਹਾ।
ਆਟੇ ਤੋੜੂ।
ਕੱਲ੍ਹ ਨੂੰ ਆਪਣਾ ਜਿਹੜਾ ਕਿ ਆਹ ਲੰਗਰ ਚੱਲ ਪਊਗਾ ਦਸ ਪੋਹ ਨੂੰ ਜੀ। ਅੱਜ ਨੌ ਪੋਹਾ। ਦੇਖੋ ਮਿੱਤਰੋ, ਆਹ ਤੀ ਦੀਪਿਕਾ ਹਸਪਤਾਲ, ਰਾਮਪੁਰਾ ਰੋਡ, ਰਾਮਪੁਰਾ ਰੋਡ ਦੇ ਇੱਧਰ ਦੀਪਿਕਾ ਹਸਪਤਾਲ ਦੇ ਨਾਲ ਹੀ ਆਹ ਇੰਡੀਅਨ ਬੈਂਕ, ਇੰਡੀਅਨ ਬੈਂਕ ਦੇ ਨਾਲ ਆ ਜੀ ਇਹ ਆਪਣਾ ਲੰਗਰ, ਸਭਾ ਦਾ ਲੰਗਰ। ਇੰਡੀਅਨ ਬੈਂਕ ਦੇ ਨਾਲ ਲੰਗਰ ਹੈ ਜੀ ਆਪਣਾ ਸਭਾ ਦਾ। ਦੇਖੋ, ਏਟੀਐਮ ਵੀ ਆ। ਆ ਦੇਖੋ, ਆ ਲੰਗਰ ਆ। ਆ ਸਾਰੀ ਜਗ੍ਹਾ ਏ ਟੂ ਜ਼ੈਡ ਸਾਫ਼ ਕਰਤੀ ਜੀ। ਦੀਪਿਕਾ ਹਸਪਤਾਲ ਉਹ ਠੀਕ ਆ, ਸਾਹਮਣੇ ਰੋਡ ਚੱਲ ਰਿਹਾ ਦੇਖੋ। ਰਾਮਪੁਰਾ ਰੋਡ ਭਵਾਨੀਗੜ੍ਹ, ਦੀਪਿਕਾ ਹਸਪਤਾਲ ਦੇ ਨਾਲ ਹੀ ਆਪਣਾ ਲੰਗਰ ਆ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅਸੀਂ ਕੱਲ੍ਹ ਨੂੰ ਵੀ ਵਧੀਆ ਬਲੌਗ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਜੀ ਵੀ ਕੱਲ੍ਹ ਨੂੰ ਵਰਤਾਇਆ ਕਿਵੇਂ ਸ਼ੁਰੂ ਕੀਤਾ ਲੰਗਰ, ਕੱਲ੍ਹ ਨੂੰ ਦਾਲਾਂ ਸਬਜ਼ੀਆਂ ਬਣਨਗੀਆਂ, ਤਿਆਰ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।